ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਉਹਨਾਂ ਦੇ ਸੁਪੁੱਤਰ ਨੂੰ ਸ਼ਹੀਦ ਕਰਦੇ ਹੋਏ ਜ਼ਾਲਮ। ਕਰੋ ਜੀ ਦਰਸ਼ਨ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰੁਖਸ਼ੀਅਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਹਨ ਇਹ ਜ਼ਾਲਮ ਜਲਾਦ, ਜੋ ਕਿ ਝਾਕੀ ਇਸ ਦ੍ਰਿਸ਼ ਨੂੰ ਬਿਆਨ ਕਰਦੀ ਹੈ। ਫਰੁਖਸ਼ੀਅਰ ਬਾਦਸ਼ਾਹ ਬੰਦਾ ਸਿੰਘ ਬਹਾਦਰ ਨੂੰ ਕਹਿ ਰਿਹਾ ਹੈ ਕਿ ਮੈਂ ਤੇਰੇ ਕੋਲੋਂ ਦੂਰ ਫਾਸਲੇ ਤੇ ਬੈਠਾ ਹਾਂ, ਪਰ ਫਿਰ ਵੀ ਮੈਨੂੰ ਤੇਰੇ ਕੋਲੋਂ ਡਰ ਲੱਗ ਰਿਹਾ ਹੈ। ਮੈਨੂੰ ਇਹ ਦੱਸੋ ਕਿ ਤੁਸੀਂ ਕੀ ਹੈਸੀਅਤ ਹੋ? ਤਾਂ ਬੰਦਾ ਸਿੰਘ ਬਹਾਦਰ ਦੱਸ ਰਿਹਾ ਹੈ ਕਿ ਤੁਹਾਨੂੰ ਮੇਰੇ ਕੋਲੋਂ ਨਹੀਂ, ਮੇਰੇ ਗੁਰੂ ਕੋਲੋਂ ਭੈ ਆ ਰਿਹਾ ਹੈ। ਫਰੁਖਸ਼ੀਅਰ ਬਾਦਸ਼ਾਹ ਕਹਿਣ ਲੱਗਾ ਕਿ ਤੂੰ ਮੇਰੇ ਕੋਲੋਂ ਕੀ ਸੁਗਾਤ ਲੈਣੀ ਹੈ? ਤਾਂ ਭਾਈ ਸਾਹਿਬ ਭਾਈ ਬੰਦਾ ਸਿੰਘ ਜੀ ਬਹਾਦਰ ਕਹਿਣ ਲੱਗੇ ਕਿ ਮੇਰੇ ਬੱਚੇ ਦਾ ਦਿਲ ਤਾਂ ਮੈਨੂੰ ਦੇ ਰਿਹਾ ਹੈ, ਇਸ ਤੋਂ ਵੱਧ ਹੋਰ ਕੀ ਸੌਗਾਤ ਦੇਵੇਂਗਾ? ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਡੋਲੇ ਨਹੀਂ, ਜਦੋਂ ਉਹਨਾਂ ਦੇ ਛੋਟੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਅੱਗੇ ਪੇਸ਼ ਕੀਤਾ। ਸੋ ਇਹ ਅਡੋਲ ਸੂਰਮਾ, ਜੋ ਕਿ ਇਸ ਦੀ ਅਡੋਲਤਾ ਨੂੰ ਇਹ ਝਾਕੀ ਬਿਆਨ ਕਰਦੀ ਹੈ। ਅਤੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦਾ ਵੀ ਮਾਸ ਇਹ ਜ਼ਾਲਮ ਜਲਾਦਾਂ ਨੇ ਜਮੂਰਾਂ ਨਾਲ ਨੋਚ-ਨੋਚ ਕੇ ਕੱਢ ਰਹੇ ਹਨ। ਸੋ ਬਾਬਾ ਬੰਦਾ ਸਿੰਘ ਜੀ ਬਹਾਦਰ ਫਿਰ ਵੀ ਅਡੋਲ ਹਨ। ਉਸੇ ਅਡੋਲਤਾ ਦੀ ਇਹ ਝਾਕੀ ਬਿਆਨ ਕਰ ਰਹੀ ਹੈ। ਬੰਦਾ ਸ਼ੇਰ ਦੇ ਵਾਂਗ ਦਲੇਰ ਦਿਸੇ, ਵੈਰੀ ਜ਼ਾਲਮ ਜ਼ੁਲਮ ਕਮਾ ਰਹੇ ਨੇ। ਪਏ ਮਾਸ ਜਮੂਰਾਂ ਨਾਲ ਤੋੜਨ, ਦਿਲੋਂ ਰੱਬ ਦਾ ਖੌਫ ਭੁਲਾ ਰਹੇ ਨੇ। ਲਈਆਂ ਬੋਟੀਆਂ ਕੱਢ ਸਰੀਰ ਵਿੱਚੋਂ, ਜਿਸਮ ਛਾਨਣੀ ਛੇਕ ਬਣਾ ਰਹੇ ਨੇ। ਰੁੱਖ ਗਿੱਧਾਂ ਦਾ ਧਾਰ ਕੇ ਹੋਏ ਗਿਰਦੇ, ਮਾਸ ਨੋਚ ਕੇ ਕਸ਼ਟ ਪਚਾ ਰਹੇ ਨੇ। ਪਰਵਾਹ ਨਹੀਂ ਬਰਿਆਮਗੀ ਬੰਦੇ ਦੀ ਨੂੰ, ਉਸ ਮੁਖ ਤੋਂ ਸੀ ਉਚਾਰਿਆ ਨਾ। ਹੱਸ ਹੱਸ ਜਾਨ ਕੁਰਬਾਨ ਕੀਤੀ, ਮੱਥੇ ਵੱਟ ਸੂਰਮੇ ਪਾਇਆ ਨਾ। ਹੱਸ ਹੱਸ ਕੇ ਜਾਨ ਕੁਰਬਾਨ ਕੀਤੀ, ਮੱਥੇ ਵੱਟ ਸੂਰਮੇ ਪਾਇਆ ਨਾ।